ਅਸੀਂ ਕਾਹਦੇ ਵਾਸਤੇ ਆਏ ਜੀ? ਕੁਦਰਤ ਵਾਸਤੇ ਆਏ ਜੀ, ਕੁਦਰਤ ਵਾਸਤੇ ਆਏ ਆ, ਹੋਰ ਤਾਂ ਕਿਸੇ ਵਾਸਤੇ ਨਹੀਂ ਆਏ, ਕੋਈ ਨਿੱਜ ਨਹੀਂ ਹੈਗਾ ਜੀ। ਤੁਹਾਨੂੰ ਤਾਂ ਸਾਡੀ ਮਦਦ ਕਰਨੀ ਚਾਹੀਦੀ ਹੈ। ਆ ਬੈਰੀਕੇਡ ਲਾ ਕੇ ਸਾਨੂੰ ਆ ਗ੍ਰਿਫਤਾਰੀ ਦੀਆਂ ਧਮਕੀਆਂ ਥੋੜ੍ਹਾ ਦੇਣੀਆਂ ਚਾਹੀਦੀਆਂ ਜੀ। ਇਹ ਤਾਂ ਤੁਹਾਡੀ ਵੀ ਲੜਾਈ ਹੈ ਜੀ। ਤੁਹਾਡੇ ਘਰ ਦੇ ਵਿੱਚ ਪ੍ਰਮਾਤਮਾ ਕਰੇ ਤੁਹਾਡੇ ਪਰਿਵਾਰ ਦੀ ਉਮਰ ਲੰਬੀ ਹੋਵੇ ਜੀ, ਤੁਹਾਡੇ ਪਰਿਵਾਰ ਦੀ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਤੁਹਾਡੇ ਚੋਂ ਕਿਸੇ ਦੇ ਵੀ ਘਰ ਦੇ ਵਿੱਚ ਕੋਈ ਕੈਂਸਰ ਦਾ ਮਰੀਜ਼ ਆ ਜਾਵੇ ਜੀ, ਕੀ ਕਰੋਗੇ? ਤੁਹਾਡਾ ਕੋਈ ਬੱਚਾ ਤੁਹਾਨੂੰ ਮੋਢਿਆਂ ਤੇ ਚੱਕ ਕੇ ਹਸਪੀਟਲ ਲਿਜਾਣਾ ਪਵੇ, ਕੁਦਰਤ ਨਾ ਕਰੇ ਵੀ ਬੀਕਾਨੇਰ ਕੈਂਸਰ ਟ੍ਰੇਨ ਦੇ ਵਿੱਚ ਤੁਹਾਨੂੰ ਬੈਠਣਾ ਪੈ ਜਾਵੇ ਜੀ, ਕਿਆ ਬੀਤੂਗੀ ਸਰ? ਰੋਜ਼ਾਨਾ ਲੋਕ ਮਰ ਰਹੇ ਜੀ ਇਹ ਪਾਣੀ ਪੀ ਪੀ ਕੇ, ਇਹ ਡਾਈਂਗ ਦਾ ਪਾਣੀ। ਕੋਰਟ ਨੇ ਆਰਡਰ ਕਰਤਾ ਜੀ, 1.5 ਸਾਲ ਹੋ ਗਏ ਕੋਰਟ ਨੇ, ਐਨਜੀਟੀ ਨੇ ਆਰਡਰ ਕਰਤਾ, ਪਰ ਹੁਣ ਤੱਕ ਪੰਜਾਬ ਸਰਕਾਰ ਲਾਗੂ ਨਹੀਂ ਕਰ ਰਹੀ। ਆਹ ਬੋਰਡ ਲਾਗੂ ਨਹੀਂ ਕਰ ਰਿਹਾ ਜੀ, ਪੈਸੇ ਲੈ ਕੇ ਆ ਜਾਂਦੇ ਨੇ ਜੀ।
10.5 ਕਰੋੜ ਲੀਟਰ ਹੈ ਐਸਪੀ ਸਾਹਿਬ, 10.5 ਕਰੋੜ ਲੀਟਰ। ਔਰ ਤੁਸੀਂ ਹੈਰਾਨ ਹੋਵੋਗੇ, ਤਿੰਨ ਸੈਂਟਰ ਨੇ, ਤਾਜਪੁਰ ਵਾਲਾ, ਇਹ ਦੂਸਰਾ ਫੋਕਲ ਪੁਆਇੰਟ ਵਾਲਾ ਤੇ ਬਹਾਦਰਕੇ ਵਾਲਾ। 10.5 ਕਰੋੜ ਲੀਟਰ ਪਾਣੀ ਗੈਰ ਕਾਨੂੰਨੀ ਤਰੀਕੇ ਨਾਲ ਕੈਮੀਕਲ ਵਾਲਾ ਹਰ ਰੋਜ਼ ਪੈ ਰਿਹਾ ਉਹਦੇ 'ਚ। ਉਹ ਸਤਲੁਜ 'ਚ ਪੈਂਦਾ ਹੈ, ਸਤਲੁਜ 'ਚੋਂ ਨਹਿਰ ਨਿਕਲਦੀ ਹੈ, ਦੱਖਣੀ ਮਾਲਵਾ ਮਰ ਰਿਹਾ ਹੈ। ਔਰ ਤੁਸੀਂ ਹੈਰਾਨ ਹੋਵੋਗੇ, ਜਿੱਥੇ ਪੈਂਦਾ ਹੈ ਜਾ ਕੇ, ਗੌਸਪੁਰ, ਵਲੀਪੁਰ, ਨੇੜੇ ਤੇੜੇ ਦੇ ਪਿੰਡ, 3 ਮਹੀਨਿਆਂ ਬਾਅਦ ਉਹਨਾਂ ਦਾ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਤੁਸੀਂ ਸਾਰੀ ਤੁਹਾਡੀ ਜੋ 80 ਤੋਂ 90 ਹਜ਼ਾਰ ਪੁਲਿਸ ਨਫਰੀ ਹੈ, ਇਸੇ ਲਈ ਨਾ ਕੋਈ ਗਲਤ ਨਾ ਹੋਵੇ, ਕੋਈ ਬੰਦਾ ਨਾ ਮਰੇ, ਲਾਅ ਐਂਡ ਆਰਡਰ ਬਰਕਰਾਰ ਰਵੇ, ਕਾਨੂੰਨ ਨਾ ਟੁੱਟੇ। ਇਹ ਸ਼ਰੇਆਮ ਤੋੜ ਰਹੇ ਨੇ, ਇਹਨਾਂ ਤੇ ਕਾਰਵਾਈ ਨਹੀਂ ਹੋ ਰਹੀਗੀ। ਆਹ ਲੋਕ ਜਿੰਨੇ ਖੜੇ ਨੇ ਨਾ, ਜ਼ਿਆਦਾਤਰ ਪੀੜਤ ਨੇ ਸਾਰੇ।
ਨਹੀਂ, ਹੋਰ ਹੈ ਜੀ ਗੱਲ, ਸਰਕਾਰ ਨੇ ਕਾਲੇ ਪੀਲੀਏ ਦੀ ਦਵਾਈ, ਇੱਕ ਮਿੰਟ, ਕਾਲੇ ਪੀਲੀਏ ਦੀ ਸਰਕਾਰ ਨੇ ਦਵਾਈ ਫ੍ਰੀ ਕਰਤੀ, ਪਰ ਕਾਲੇ ਪੀਲੀਏ ਦੀ ਜੜ ਨਹੀਂ ਖਤਮ ਕਰ ਰਹੇ ਜੀ। ਪਾਣੀ ਰੋਕਣ, ਸਰਕਾਰ ਦੇ ਖਜ਼ਾਨੇ ਪਰ ਕਿਉਂ ਬੋਝ ਪਾ ਰਹੇ ਆ? ਕਾਲੇ ਪੀਲੀਏ ਦੀ ਦਵਾਈ ਫ੍ਰੀ ਦੇਣ ਦੀ ਲੋੜ ਨਹੀਂ ਪੈਣੀ ਜੀ। ਅਸੀਂ ਲਾਈਨਾਂ 'ਚ ਲੱਗੇ ਰਹੀਏ ਜੀ, ਹਸਪੀਟਲ ਦੇ ਮੂਹਰੇ ਨਸ਼ਾ ਛੱਡਣ ਦੀ ਦਵਾਈਆਂ ਵਾਸਤੇ ਅਸੀਂ ਲਾਈਨਾਂ 'ਚ, ਥਾਣੇ ਜਾਣਾ ਉੱਥੇ ਅਸੀਂ ਲਾਈਨਾਂ ਦੇ ਵਿੱਚ, ਕੋਰਟ ਕਚਹਿਰੀਆਂ 'ਚ ਉੱਥੇ ਅਸੀਂ ਲਾਈਨਾਂ ਦੇ ਵਿੱਚ, ਹਰ ਇੱਕ ਦਫ਼ਤਰ ਦੇ ਮੂਹਰੇ ਅਸੀਂ ਲਾਈਨਾਂ ਦੇ ਵਿੱਚ, ਆ ਪ੍ਰਦੂਸ਼ਣ ਬਚਾਉਣ ਵਾਸਤੇ ਇੱਥੇ ਅਸੀਂ ਲਾਈਨਾਂ ਦੇ ਵਿੱਚ ਜੀ। ਪੰਜਾਬ ਬਸ ਲਾਈਨਾਂ 'ਚ ਖੜਨ ਵਾਸਤੇ ਹੈ ਜੀ। ਤੁਸੀਂ ਪੰਜਾਬ ਦੇ ਪੁੱਤ, ਤੁਸੀਂ ਪੰਜਾਬ ਦੀ ਧਰਤੀ ਤੇ ਜੰਮੇ ਜਾਏ, ਤੁਸੀਂ ਵੀ ਨਿਰਮੋਹੇ ਹੋ ਗਏ ਜੀ। ਤੁਸੀਂ ਇਹਨਾਂ ਬੇਈਮਾਨਾਂ ਦੀ ਮਦਦ ਕਰਨ ਲੱਗੇ ਹੋਏ ਜੀ।
ਤੁਹਾਨੂੰ ਇੱਕ ਗੱਲ ਦੱਸਦਾ ਜੀ ਮੈਂ, ਇਹ ਨਾ ਆਪਣੇ, ਇੱਕ ਮਿੰਟ ਖੜੇ ਹੋ ਜੇ। ਆਹ ਵਕੀਲ ਸਾਹਿਬ ਹੀ ਨੇ, ਇਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਜਸਕੀਰਤ ਸਿੰਘ ਹਰ ਦੂਸਰੇ ਦਿਨ ਕੇਸ ਲੜਦੇ ਨੇ ਜਾ ਕੇ, ਹਰ ਦੂਸਰੇ ਦਿਨ। ਔਰ ਕੇਸ ਜਾ ਕੇ ਪਤਾ ਕੀ ਆਂਦੇ ਸਰ, ਜੱਜ ਕੀ ਆਂਦੇ ਨੇ? ਪੰਜਾਬ ਪੋਲਿਊਸ਼ਨ ਬੋਰਡ ਨੂੰ ਆਰਡਰ ਹੋਇਆ ਔਰ ਕਮਾਲ ਮੰਨੋ, ਪੰਜਾਬ ਪ੍ਰਦੂਸ਼ਣ ਬੋਰਡ ਨੇ ਆਪਦੇ ਅਫੀਸਰਾਂ ਨੂੰ ਸਸਪੈਂਡ ਕਰਕੇ ਉਹਨਾਂ ਤੇ ਜੁਰਮਾਨਾ ਲਾਇਆ, ਕੇਸ ਚਲਾਇਆ, ਪਰ ਕੇਸ ਦੀ ਪੈਰਵਾਈ ਨਹੀਂ ਹੋ ਰਹੀ। ਇਹ ਪੰਜਾਬ ਪ੍ਰਦੂਸ਼ਣ ਬੋਰਡ ਕਰ ਰਿਹਾ ਹੈ, ਪਰ ਬੰਦ ਨਹੀਂ ਹੋ ਰਹੇਗੀ। ਦੱਸੋ ਅੱਗੇ ਜਸਕੀਰਤ ਜੀ ਕੁਛ ਗੱਲ ਤਾਂ।
ਹਾਂਜੀ, ਹਾਂਜੀ, ਉਹ ਆਪ ਹੈਰਾਨ ਨੇ ਜੀ ਵੀ ਕਾਨੂੰਨ ਲਾਗੂ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ। ਹੁਣ ਦੇਖੋ, ਆਹ ਲੋਕ ਆਏ ਨੇ, ਕਾਨੂੰਨ ਲਾਗੂ ਕਰਾਉਣ ਆਏ ਆ। ਤੇ ਪੁਲਿਸ ਤਾਂ ਸਾਨੂੰ ਇਹ ਕਹਿ ਰਹੀ ਨਾ ਕਿ ਤੁਸੀਂ ਕਾਨੂੰਨ ਨਾ ਤੋੜ ਦਿਓ ਕਿਤੇ।
ਕਹਿੰਦੇ ਲਾਅ ਐਂਡ ਆਰਡਰ।
ਅਸੀਂ ਤਾਂ ਲਾਗੂ ਕਰਾਉਣ ਆਏ ਆ ਕਾਨੂੰਨ, ਐਨਜੀਟੀ ਦਾ ਆਰਡਰ। ਐਨਜੀਟੀ ਦਾ ਆਰਡਰ ਤਾਂ ਇਹਨਾਂ ਨੂੰ ਲਾਗੂ ਕਰਾਉਣਾ ਚਾਹੀਦਾ, ਕਾਨੂੰਨ ਪ੍ਰਸ਼ਾਸਨ ਨੂੰ ਲਾਗੂ ਕਰਾਉਣਾ ਚਾਹੀਦਾ, ਇਹਨਾਂ ਨੇ ਜਿਹੜੇ ਅੰਦਰ ਬੈਠੇ ਨੇ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ, ਉਹਨਾਂ ਨੂੰ ਲਾਗੂ ਕਰਾਉਣਾ ਚਾਹੀਦਾ। ਅਸੀਂ ਸਵਾ ਸਾਲ ਵੇਟ ਕਰਕੇ ਆਏ ਹਾਂ, ਸਵਾ ਸਾਲ।
ਅਗਸਤ ਦਾ ਆਰਡਰ ਹੈ ਨਾ?
ਇਹ ਜੀ ਆਰਡਰ ਹੈਗਾ
ਅਗਸਤ 2024 ਦਾ ਜੀ।
ਅਗਸਤ 2024।
ਨਹੀਂ, ਨਵੰਬਰ 2024 ਦਾ ਆਰਡਰ ਹੈ, ਸਵਾ ਸਾਲ ਹੋ ਗਿਆ ਤਕਰੀਬਨ। 4 ਨਵੰਬਰ 2024 ਦਾ ਆਰਡਰ ਹੈ। ਤੇ ਉਸ ਤੋਂ ਬਾਅਦ ਇਹ ਕਹਿੰਦੇ ਜੀ ਕਲੀਅਰ ਨਹੀਂ ਹੈਗਾ। ਫਿਰ 9 ਦਸੰਬਰ 2024 ਨੂੰ ਕਲੈਰੀਫਿਕੇਟਰੀ ਆਰਡਰ ਦਿੱਤਾ ਐਨਜੀਟੀ ਨੇ ਵੀ ਆਹ ਕਲੀਅਰ ਕਰਤਾ ਜੀ ਅਸੀਂ।
ਔਰ ਆਪਾਂ ਕੇਸ ਵੀ ਕੀਤਾ ਟਿੱਬੇ ਪੁਲਿਸ ਸਟੇਸ਼ਨ ਚ ਲੁਧਿਆਣੇ।
ਬਿਲਕੁਲ, ਬਿਲਕੁਲ। ਤੇ ਉਸ ਤੋਂ ਬਾਅਦ ਵੀ ਹੁਣ ਫਿਰ ਚੁੱਪ, ਫਿਰ ਚੁੱਪ। ਹੁਣ ਉਹ ਚੁੱਪ ਨੂੰ ਕੀ ਕਰੀਏ?
ਕਾਨੂੰਨ ਬਣਾਉਣ ਦਾ ਕੀ ਫਾਇਦਾ ਜੇਕਰ ਲਾਗੂ ਨਹੀਂ ਹੁੰਦਾ? ਕਿਉਂਕਿ ਕਾਨੂੰਨ ਦੀ ਜਿਹੜੀ ਪਾਲਣਾ ਬਹੁਤ ਜ਼ਰੂਰੀ ਹੈ, ਲਾਗੂ ਕਰਨਾ ਬੜਾ ਜ਼ਰੂਰੀ ਹੈ।
ਨਹੀਂ, ਲਾਗੂ ਕਰਨਾ ਜ਼ਰੂਰੀ ਹੈ।
ਉਹੀ ਤਾਂ ਪੁੱਛਣ ਆਏ ਆ, ਉਹੀ ਤਾਂ ਪੁੱਛਣ ਆਏ ਆ।
ਅਸੀਂ ਉਹੀ ਤਾਂ ਕਹਿ ਰਹੇ ਹਾਂ ਕਿ ਆਹ ਲੋਕ ਤਾਂ ਲਾਗੂ ਕਰਾਉਣ ਆਏ ਕਾਨੂੰਨ, ਇਹਨਾਂ ਨੂੰ ਰੋਕਿਆ ਜਾ ਰਿਹਾ ਵੀ ਕਾਨੂੰਨ ਨਾ ਲਾਗੂ ਕਰਾਓ ਤੁਸੀਂ। ਇਹੀ ਰੋਕਣ ਦਾ ਮਤਲਬ ਹੈ।
ਹੁਣ ਸਭ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨੇ ਇਹੀ ਗੱਲ ਕਹੀ ਨਾ ਵੀ law and order the problem ਹੈ।
ਅਸੀਂ ਵੀ ਉਹੀ ਆਨੇ ਆ।
ਲੋਕਾਂ ਨੂੰ ਮਾਰ ਰਹੇ ਆ, ਉੱਥੇ ਲਾਅ ਐਂਡ ਆਰਡਰ the problem ਨਹੀਂ ਹੈ ਜੀ। ਕੋਰਟ ਦੇ ਆਰਡਰਸ ਦੀ ਵਾਇਲੇਸ਼ਨ ਹੋ ਰਹੀ ਹੈ।
ਸਾਡੀ ਮੰਗ ਹੀ ਹੈ ਕਿ ਲਾਅ ਐਂਡ ਆਰਡਰ ਲਾਗੂ ਕਰੋ।
ਬਿਲਾਸਪੁਰ ਤੱਕ ਸਾਰਾ ਸੀਵਰੇਜ ਭੌਂਤਰ ਤੱਕ ਵਿੱਚ ਪੈ ਰਿਹਾ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇਸ਼ ਦੀ ਵਾਤਾਵਰਣ ਨੂੰ ਲੈ ਕੇ ਸਭ ਤੋਂ ਵੱਡੀ ਅਦਾਲਤ ਹੈ ਜੀ। ਉੱਥੇ ਆਰਡਰ, ਉੱਥੇ ਕੇਸ ਲੜਿਆ ਜੀ ਪਬਲਿਕ ਐਕਸ਼ਨ ਕਮੇਟੀ ਕਾਲੇ ਪਾਣੀ ਮੋਰਚਾ ਨੇ ਜੀ। ਕਿੰਨੇ ਸਾਲ ਹੋ ਗਏ ਜੀ? ਸਵਾ ਸਾਲ ਤੋਂ ਉੱਪਰ ਤਾਂ ਆਰਡਰ ਨੂੰ ਇੰਪਲੀਮੈਂਟ ਕਰਾਉਣ ਵਾਸਤੇ ਹੋ ਗਿਆ ਜੀ, ਕਰ ਨਹੀਂ ਰਹੇ ਜੀ।
ਨਹੀਂ, ਕਰ ਕਿਉਂ ਨਹੀਂ? ਫੰਡਾਂ ਦੀ ਕਮੀ ਹੈ ਕੋਈ ਜਿਹੜੀ ਉਹਨੂੰ ਪਾਣੀ ਨੂੰ ਟ੍ਰੀਟ
ਨਹੀਂ ਜੀ, ਰੋਕਣਾ ਹੈ।
ਬੇਈਮਾਨ ਨੇ ਜੀ, ਬੇਈਮਾਨ ਹੈ ਜੀ।
ਫੰਡ ਸਰਕਾਰ ਨੂੰ ਨਹੀਂ ਜਾ ਰਿਹਾ।
ਚੇਅਰਮੈਨ ਬੇਈਮਾਨ ਨੇ ਜੀ, ਫੰਡ ਲੈਂਦੇ, ਪੈਸੇ ਲੈਂਦੇ ਜੀ ਉਹਨਾਂ ਤੋਂ।
ਅਦਾਲਤ ਤਾਂ ਸਭ ਤੋਂ ਉੱਚ ਹੁੰਦੀ ਹੈ, ਫਿਰ ਵੀ
ਹੋਰ ਕੀ ਕਾਰਨ ਹੋ ਸਕਦਾ ਜੀ?
ਓਏ, ਉਹੀ ਤਾਂ ਪੁੱਛਣ ਆਏ ਆ।
ਹੋਰ ਕੋਈ ਕਾਰਨ ਹੋ ਸਕਦਾ ਜੀ?
ਤੁਹਾਨੂੰ ਹਾਸੇ ਵਾਲੀ ਗੱਲ ਦੱਸਦੇ ਹਾਂ, ਪਿਛਲੇ ਵਾਰੀ ਪੁੱਛਿਆ ਸੀ ਕਿ ਕੀ ਕਾਰਨ ਹੈ, ਆਂਦੇ ਜੀ ਜਵਾਬ ਨਹੀਂ, ਜਵਾਬ ਇੱਕ ਮਹੀਨੇ ਬਾਅਦ ਦੇਵਾਂਗੇ। ਅੱਜ ਅਸੀਂ ਉਹ ਜਵਾਬ ਸੁਣਨ ਆਏ ਹਾਂ ਕਿ ਕੀ ਕਾਰਨ ਹੈ ਕਿ ਆਰਡਰ ਹੋ ਚੁੱਕੇ ਹੈ।
ਜਵਾਬ ਤੋਂ ਪਹਿਲਾਂ ਪੁਲਿਸ ਤਾਇਨਾਤ ਕਰ ਦਿੱਤੀ ਗਈ ਹੈ, ਬੈਰੀਕੇਡਿੰਗ।
ਤੁਹਾਡੇ ਸਾਹਮਣੇ ਹੈ।
ਪੁਲਿਸ ਕਹਿੰਦੇ ਗ੍ਰਿਫਤਾਰ ਕਰਨਾ ਜੀ।
ਕਰ ਲਓ।
ਕਰ ਲਓ ਗ੍ਰਿਫਤਾਰ।
ਕਰ ਲਓ। ਅਸੀਂ, ਮੇਰੀ ਗੱਲ ਸੁਣੋ,
ਸਾਨੂੰ ਅਸੀਂ ਤਾਂ ਘਰ ਤੇ ਆਈ ਇਸ ਤਰੀਕੇ ਨਾਲ।
ਸਾਨੂੰ ਕੁਛ ਇੱਧਰ ਪੰਜਾਬ ਵਾਲੇ ਲੋਕ ਪੁੱਛਦੇ ਨੇ ਕਿ ਤੁਸੀਂ ਕੁਛ ਇਹਨੂੰ ਸਿਰੇ ਕਿਉਂ ਨਹੀਂ ਲਾ ਰਹੇ? ਹੁਣ ਮੈਨੂੰ ਦੱਸੋ, ਆਹ ਸਿਰੇ ਲਾਈਏ ਅਸੀਂ, ਅਸੀਂ ਆਰਡਰ ਕਰਨਾ ਜਾਂ ਆਹ ਬੀਬੀ ਬੈਠੀ ਹੈ ਜਿਹੜੀ ਚੇਅਰਮੈਨ, ਇਹਨੇ ਕਰਨਾ? ਦਿੱਲੀ ਤੋਂ ਸੱਦੀ ਹੈ ਇਹ ਸਪੈਸ਼ਲ।
ਬੇਈਮਾਨ ਇੱਕ ਨੰਬਰ ਦੀ ਹੈ ਜੀ।
ਦਿੱਲੀ ਤੋਂ ਸੱਦੀ ਹੈ ਕਿ ਤੁਸੀਂ ਫੈਸਲਾ ਲਓਗੇ, ਤੇ ਫੈਸਲਾ ਕੀ ਹੋ ਰਿਹਾ ਹੈ? ਖੁਦ ਸੱਦਿਆ, ਖੁਦ ਕਿਹਾ, ਖੁਦ ਰੋਕ ਰਹੇ ਨੇ। ਔਰ ਅਸੀਂ ਦੇਖ ਲਓ, ਆ ਬੰਦਿਆਂ ਕੋਲੇ ਸਿਵਾਏ ਆ ਲਿਖਤਾਂ ਤੋਂ ਸਿਵਾ ਕੋਈ ਹੱਥ 'ਚ ਡੰਡਾ ਫੜਿਆ, ਕੋਈ ਪਿਸਤੌਲ ਫੜਿਆ ਨਾ। ਅਸੀਂ ਆਪਦੀ ਜਾਨ ਬਚਾ ਸਕੀਏ ਪੰਜਾਬ ਦੇ ਬੱਚਿਆਂ ਦੀ, ਸਾਰੀ ਰਹਿਣ ਵਾਲਿਆਂ ਦੀ, ਉਹ ਵੀ ਨਹੀਂ ਕਰ ਸਕਦੇ ਯਾਰ, ਉਹਦੇ ਲਈ ਵੀ ਰੋਕਿਆ ਜਾਊਗਾ। ਮੈਨੂੰ ਇੱਕ ਸਿਰਫ ਸਰਕਾਰ ਤੋਂ ਪੁੱਛਣਾ ਹੈ, ਇਹਨਾਂ ਨਾਲ ਐਡਾ ਮਸਲਾ ਨਹੀਂ, ਕਿਉਂਕਿ ਇਹਨਾਂ ਨੂੰ ਜੋ ਆਰਡਰ ਹੋਊਗਾ ਇਹ ਉਹੀ ਕਰਨਗੇ। ਇਹ ਸਾਡੇ ਭਰਾ ਹੀ ਨੇ, ਜਿਵੇਂ ਕੁਸ਼ਿੰਦਰ ਨੇ ਕਿਹਾ ਨਾ, ਪਾਣੀ ਦੇ ਜੱਗ ਇਹਨਾਂ ਦੇ ਟੇਬਲਾਂ ਤੇ ਵੀ ਪਏ ਨੇ। ਇਹਨਾਂ ਦਾ ਮਸਲਾ ਨਹੀਂਗਾ, ਮਸਲਾ ਉਹਨਾਂ ਆਰਡਰ ਦੇਣ ਵਾਲੇ ਬੰਦਿਆਂ ਦਾ ਹੈ ਕਿ ਜੇ ਤੁਸੀਂ ਇੰਪਲੀਮੈਂਟ ਨਹੀਂ ਕਰਨਾ ਸੀ ਤਾਂ ਮੁੱਖ ਮੰਤਰੀ ਤੇ ਆ ਸਪੀਕਰ ਬੁੱਢੇ ਨਾਲੇ ਤੇ ਤੁਰੇ ਕਿਉਂ ਸੀ? ਕਿਉਂ ਕਿਹਾ ਸੀ ਇਹ ਗਲਤ ਹੈ? ਕਿਉਂ ਸੇਤੀਆ ਮਿਲ ਦੇ ਕਾਲੇ ਪਾਣੀ ਕੋਲੇ ਬਹਿ ਕੇ ਭਗਵੰਤ ਮਾਨ ਰੋਇਆ ਸੀ? ਹੁਣ ਦੀਂਹਦਾ ਨਹੀਂ ਪਾਣੀ?
ਜਾਂ ਅੱਖਾਂ 'ਚ ਕੁਝ ਹੋਰ ਹੋ ਗਿਆ, ਅੰਨ੍ਹੇ ਹੋ ਗਏ ਨੇ?
ਜਾਂ ਪੈਸੇ ਵਾਲੀਆਂ ਐਨਕਾਂ ਲੱਗ ਗਈਆਂ ਜੀ, ਸਿੱਧੀ ਗੱਲ ਹੈ ਜੀ।
ਪੈਸਾ ਚੜ੍ਹ ਗਿਆ।
ਦਿੱਲੀ ਸਰਕਾਰ ਚਲਾ ਰਹੀ ਹੈ ਜੀ, ਦਿੱਲੀ ਸਰਕਾਰ ਚਲਾ ਰਹੀ ਹੈ, ਦਿੱਲੀ ਦੀ ਚੇਅਰਮੈਨ ਲਾਈ ਹੋਈ ਹੈ ਇੱਥੇ, ਤੇ ਸਾਡੇ ਖਿਲਾਫ ਖੜਾ ਕੌਣ ਕਰਿਆ ਵਾ? ਇੱਧਰ ਵੀ ਪੰਜਾਬ ਖੜਾ, ਆਹ ਖਾਕੀ ਵਰਦੀਆਂ 'ਚ ਵੀ ਪੰਜਾਬ ਖੜਾ ਜੀ।
ਅਸੀਂ ਮਰ ਗਏ, ਇੱਕ ਦੂਜੇ ਨੂੰ ਮਾਰ ਗਏ।
ਇਹਨਾਂ ਦੀ ਜੇਬਾਂ ਵਿੱਚ ਨੋਟ ਨੇ ਜੀ।
ਪਰੇਸ਼ਾਨ ਕੀਤਾ ਵਾ ਦਿੱਲੀ ਵਾਲਿਆਂ ਨੇ, ਸਾਨੂੰ ਪਤਾ ਹੀ ਹੈ ਸਾਰਾ ਕੁਝ ਕਿਆ ਹੋ ਰਿਹਾ।
ਕਿਉਂ ਨਹੀਂ ਹੋ ਰਹੇ ਆਰਡਰ ਅਪਲਾਈ? ਕਿਉਂ ਨਹੀਂ ਹੋ ਰਹੇ ਜੀ? ਕਾਰਨ ਕੀ ਹੈ ਜੀ? ਇਹ ਮਜਬੂਰ ਖੜੇ ਨੇ ਜੀ।
ਸਾਰਾ ਉੱਪਰੋਂ ਆਪਰੇਟ ਕਰ ਰਹੇ ਦਿੱਲੀੋਂ।
ਔਰ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸ ਦਿਆਂ, ਦਿੱਲੀ ਨੇ ਇੱਕ ਨਵਾਂ ਸਿਸਟਮ ਚਲਾਇਆ ਹੈ ਕਿ ਦਿੱਲੀ ਵਾਲੇ ਕਹਿ ਰਹੇ ਨੇ ਕਿ ਆਪਾਂ ਨਹੀਂ ਲੜਨਾ। ਕਿਸਾਨ ਅੰਦੋਲਨ ਵੇਲੇ ਵੇਖ ਰਿਹਾ ਉਹਨਾਂ ਨੇ ਲੜ ਕੇ ਸਾਡੇ ਨਾਲ, ਉਹ ਆਂਹਦੇ ਨਾ ਪੰਜਾਬ ਵਾਲਿਆਂ ਨੂੰ ਪੰਜਾਬ ਨਾਲ ਲੜਾਵਾਂਗੇ। ਅੱਜ ਵੇਖ ਲਓ, ਆ ਸਾਰੇ ਪੱਗਾਂ ਦੇ ਅੱਗੇ ਪੱਗਾਂ ਖੜਨਗੀਆਂ, ਪੰਜਾਬ ਦੇ ਅੱਗੇ ਪੰਜਾਬੀ ਖੜੂਗਾ ਔਰ ਪੰਜਾਬੀ ਪੰਜਾਬੀ ਨੂੰ ਮਾਰੂਗਾ, ਕੁੱਟੂਗਾ।
ਪੱਗਾਂ ਵਾਲਿਆਂ ਦੇ ਮੂਹਰੇ ਪੱਗਾਂ ਵਾਲੇ ਖੜੇ ਕਰ ਦੋ ਬਸ।
ਔਰ ਇਸ ਲਈ ਮਾਰੂਗਾ ਕਿ ਤੁਸੀਂ ਇਹ ਮੰਗ ਨਾ ਕਰੋ ਕਿ ਪੰਜਾਬ ਵਾਲੇ ਬਚ ਜਾਣ ਕੈਂਸਰ ਤੋਂ, ਕਾਲੇ ਪੀਲੀਏ ਤੋਂ, ਸਰੋਸਸ ਤੋਂ, 10 ਕਿਸਮ ਦੀਆਂ ਬਿਮਾਰੀਆਂ ਤੋਂ। ਆਹ ਲੈਡ ਕੌਣ ਪਾ ਰਿਹਾ ਹੈ? ਅਰਸੈਨਿਕ ਕੌਣ ਪਾ ਰਿਹਾ ਹੈ? ਯੂਰੇਨੀਅਮ 62% ਕਿਵੇਂ ਆ ਗਿਆ? ਮੁੱਖ ਮੰਤਰੀ ਦੀ ਜ਼ਬਾਨ ਚੋਂ ਇੱਕ ਗੱਲ ਨਹੀਂ ਨਿਕਲਦੀ। ਕੰਮੀਆਂ ਦੇ ਵਿਹੜੇ ਜਗਦਾ ਰਹੀਂ ਵੇ, ਮਘਦਾ ਰਹੀਂ ਵੇ ਸੂਰਜਾ। ਉਹ ਤੈਨੂੰ ਬਹਾਤਾ ਕੰਮੀਆਂ ਨੇ, ਤੂੰ ਉਹਨਾਂ ਨੂੰ ਮੌਤ ਵੰਡ ਰਿਹਾ ਹੈ।
ਕੰਮੀਆਂ ਦੇ ਸਿਵੇ ਮਘਣ ਲਾਤੇ ਨੇ, ਕੰਮੀਆਂ ਦੇ
ਮਗ ਰਹੇ ਨੇ,
ਭਾਜੀ,
ਸਿਵੇ ਮਗਣ ਲਾਤੇ।
ਆਹ ਕੰਮ ਕਰਤਾ ਇਹਨੇ।
ਟਾਇਲਟ ਦੇ ਖੱਡੇ ਦਾ ਪਾਣੀ ਜੇ ਖੱਡਾ ਪੱਕਾ ਨਾ ਨਾ ਹੋਵੇ, ਅਸੀਂ ਜ਼ਮੀਨ ਨਹੀਂ ਪਾ ਸਕਦੇ।
ਸੂਰਜ ਮਗਦਾ ਪਤਾ ਨਹੀਂ, ਨਹੀਂ ਮਗਦਾ, ਸਿਵੇ ਜ਼ਰੂਰ ਮਗਣ ਲਾਤੇ ਨੇ।
ਇੱਥੇ ਤਾਂ ਟੈਂਕਾਂ ਦੇ ਟੈਂਕ ਪੂਰੇ ਮੁਹੱਲਿਆਂ ਦੇ ਮੁਹੱਲੇ, ਸ਼ਹਿਰਾਂ ਦੇ ਸ਼ਹਿਰ ਪਾ ਰਹੇ ਕੈਮੀਕਲ ਦੇ।
ਡੈਮੋਕ੍ਰੇਸੀ ਸਾਡੀ ਲਾਰਜੈਸਟ ਡੈਮੋਕ੍ਰੇਸੀ।
ਘਰਾਂ ਦਾ ਅਸੀਂ ਟੈਂਕ ਜੇ ਪੱਕਾ ਨਾ ਹੋਵੇ ਤੇ ਟਾਇਲਟ ਨਹੀਂ ਖੱਡਾ ਬਣਾ ਸਕਦੇ, ਕਾਨੂੰਨ ਹੈ।
ਨਹੀਂ, ਇਹਨਾਂ ਨੂੰ ਉੱਤੋਂ ਦੱਸਣਗੇ
ਹਾਂਜੀ, ਦਿੱਲੀ ਤੋਂ ਆਰਡਰ ਆਊਗਾ,
ਉਹ ਐਡੀ ਵੀ ਗੱਲ ਨਹੀਂ ਆ ਵੀ
ਦਿੱਲੀ।
ਕੇਜਰੀਵਾਲ ਆਰਡਰ ਕਰੂਗਾ ਨਾ।
ਚੱਲੀਏ, ਚੱਲੀਏ ਜੋ ਕਰਨਾ ਇਹਨਾਂ ਨੇ ਕਰਨ।
ਅਸਲ ਤਾਂ ਕੜੀ ਤਾਂ ਕੇਜਰੀਵਾਲ ਤੱਕ ਜਾਣੀ ਹੈ ਨਾ।
ਗੱਲ ਏਦਾਂ ਜੀ ਵੀ ਆਪਾਂ ਚੱਲੀਏ, ਇਹਨਾਂ ਨੇ ਏਦਾਂ ਹੀ ਖੜਾ ਰੱਖਣਾ।
ਨਹੀਂ ਨਹੀਂ, ਕੋਈ ਨਹੀਂ, ਇਹਨਾਂ ਨੂੰ ਟਾਈਮ ਦਿੰਨੇ ਆ, ਫਿਰ ਆਪਾਂ ਕਰਦੇ ਆ ਆਪਦਾ ਫੈਸਲਾ।
ਟਾਈਮ ਏਦਾਂ ਹੀ ਹੁੰਦਾ ਜੀ ਇਹਨਾਂ ਦਾ, ਇਹਨਾਂ ਦਾ ਕੰਮ ਕਰਨਾ
ਇਹਨਾਂ ਨੂੰ ਇੱਕ ਵਾਰੀ ਬੋਲ ਲੈਣ ਦਿਓ, ਆਪਾਂ 10 ਮਿੰਟ ਦਿੰਨੇ ਆ।
10 ਮਿੰਟ ਦੇ ਦਿਓ।
10 ਮਿੰਟ, 20 ਮਿੰਟ ਜਿੰਨੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੁਝਾਰ ਜੀ, ਆਪਾਂ ਨੂੰ ਕਰਨ ਦਿਓ ਇਹਨਾਂ ਨੂੰ।
ਨਹੀਂ, ਇਹ ਪੜ੍ਹੇ ਲਿਖੇ ਅਫਸਰ ਨੇ, ਮੈਂ ਤਾਂ ਹੈਰਾਨ ਹੈ ਜੀ ਵੀ ਪੰਜਾਬ ਪੁਲਿਸ ਸਿਰਫ ਸਿਆਸੀ ਲੋਕਾਂ ਦਾ ਟੂਲ ਬਣ ਕੇ ਰਹਿ ਗਈ ਹੁਣ। ਮਤਲਬ ਪਬਲਿਕ ਇੰਟਰਸਟ ਕਿੱਥੇ ਨੇ?
ਅੱਛਾ, ਆਪਾਂ
ਇਸ ਵਾਸਤੇ ਵਰਦੀਆਂ ਪਾਈਆਂ ਹੋਈਆਂ ਨੇ ਜੀ, ਪੜ੍ਹੇ ਲਿਖੇ ਆ ਜੀ, ਕਾਹਦੇ ਵਾਸਤੇ ਜੀ?
ਖੁਸ਼ਿੰਦਰ, ਖੁਸ਼ਿੰਦਰ, ਆਪਾਂ ਇੱਕ ਕੰਮ ਕਰਦੇ ਆਂ, ਆਪਾਂ ਦੱਸਤੀਆਂ
ਐਨੇ ਮਜਬੂਰ ਕਰਤਾ ਸਾਡਾ ਇਹਨਾਂ ਨੇ।
ਉਹ ਅਸੀਂ ਭਾਜੀ ਇਹਨਾਂ ਲਈ ਵੀ ਧਰਨੇ ਲਾਉਂਦੇ ਹੀ
ਸਾਰੀਆਂ ਗੱਲ। ਇੱਕ ਮਿੰਟ, ਇੱਕ
ਸ਼ਰਮ ਆਉਣੀ ਚਾਹੀਦੀ ਹੈ ਜੀ।
ਐ, ਅਸੀਂ ਟੋਲ ਪਲਾਜ਼ਿਆਂ ਦੇ ਇਹਨਾਂ ਲਈ ਵੀ ਧਰਨੇ ਲਾਏ।
ਮਿੰਟ, ਇੱਕ ਮਿੰਟ, ਆਪਣੀ ਗੱਲ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ। ਆਪਾਂ ਹੁਣ ਖਾਮੋਸ਼ੀ ਨਾਲ ਖੜੇ ਆਂ। ਅਸੀਂ 15 ਮਿੰਟ, ਐਸਪੀ ਸਾਹਿਬ, ਅਸੀਂ ਇੰਤਜ਼ਾਰ ਕਰ ਰਹੇ ਹਾਂ ਤੁਹਾਡਾ ਖਾਮੋਸ਼ੀ ਨਾਲ। ਪ੍ਰੈਸ ਨੂੰ ਵੀ ਕਹਾਂਗੇ ਤੁਸੀਂ, ਅਸੀਂ ਕੈਮਰੇ ਆਫ ਕਰ ਲਏ, 15 ਮਿੰਟ ਅਸੀਂ ਵੇਖਣਾ ਹੈ, ਉਸ ਤੋਂ ਬਾਅਦ ਅਸੀਂ ਆਪਦਾ ਫੈਸਲਾ ਲਵਾਂਗੇ ਜੀ। ਤੁਸੀਂ 15 ਮਿੰਟ ਚ ਪਲੀਜ਼ ਸਾਨੂੰ ਜੋ ਵੀ ਆਰਡਰ ਹੋਇਆ ਦੱਸ ਦਿਓ ਜੀ।
ਹੋ ਜਾਓ, ਪਿੱਛੇ ਹੋ ਜਾਓ। ਸੋ ਇਹ ਤਸਵੀਰ।